ਗੋਇਲ ਜੀ ਸਾਰੇ ਆਪਣੇ ਪਰਿਵਾਰ ਦੇ ਸਮੇਤ ਅੱਜ ਆਮ ਆਦਮੀ ਪਾਰਟੀ, ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਨੇ। ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ। ਸਾਡੇ ਨਾਗਰਾ ਪਰਿਵਾਰ ਜੋ ਇੱਕ ਬਹੁਤ ਵੱਡਾ ਪਰਿਵਾਰ ਹੈ ਸਾਡੇ ਸੁਨਾਮ ਸ਼ਹਿਰ ਦੇ ਵਿੱਚ, ਤੇ 10 ਸਾਲ ਪ੍ਰਧਾਨਗੀ ਵੀ ਕੀਤੀ ਹੈ ਤੇ ਬਹੁਤ ਹੀ ਲੰਬੇ ਸਮੇਂ ਤੋਂ, ਆਜੋ ਚਾਚਾ ਜੀ, ਆਜੋ, ਆਜੋ, ਬਹੁਤ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਰਹੇ ਨੇ ਤੇ ਅੱਜ ਅਮਨ ਜੀ ਦੀਆਂ ਨੀਤੀਆਂ, ਅਮਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਉਹ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਸਾਡੇ ਚਾਚਾ ਜੀ, ਆਜੋ ਜੀ, ਆਜੋ, ਆਜੋ ਸਾਰੇ, ਸਾਰਾ ਪਰਿਵਾਰ ਆਜੋ ਜੀ।
ਇਹ ਰਵੀ ਜੀ।
ਮਾੜਾ ਮਾੜਾ
ਆਪਾਂ ਪਿੱਛੇ ਹੋ ਜਾਓ, ਆਪਾਂ ਪਿੱਛੇ ਹੋ ਜਾਓ।
ਹਾਂਜੀ, ਹਾਂਜੀ।
ਇੱਧਰ, ਇੱਧਰ ਜਾਣ ਦਿਓ।
ਹਾਂਜੀ।
ਵੀਰ ਜੀ, ਤੁਸੀਂ ਆਓ।
ਅਤੁਲ ਜੀ, ਸ਼ੈਂਕੀ ਜੀ, ਆਜੋ, ਆਜੋ ਸ਼ੈਂਕੀ ਜੀ।
ਆਓ ਜੀ।
ਬਣਨ ਲੱਗਿਆ ਹੈਗਾ। ਪਹਿਲਾਂ ਅੱਜ ਤੱਕ ਅਸੀਂ ਜ਼ੋਰ ਲਾ ਲਿਆ, ਕਦੇ ਕੋਈ ਉਹ ਨਹੀਂ ਹੋਇਆ ਹੈਗਾ। ਇਹ ਮਤਲਬ ਇਹਨਾਂ ਦੀ ਦੂਰਦਰਸ਼ੀ ਆ, ਜਿਹੜਾ ਇਹ ਕੰਮ ਬੜੇ ਦਿਲੋਂ ਕਰਦੇ ਨੇ। ਮਤਲਬ ਇਹ ਕੰਮ ਕਰਨ ਦਾ ਤਰੀਕਾ ਵੀ, ਮੈਂ ਗਿਆ ਦਫ਼ਤਰ ਪੰਜ ਚਾਰ ਵਾਰੀ, ਬੜਾ ਮਤਲਬ ਬੰਦੇ ਨੂੰ ਨਾਲ ਦੀ ਨਾਲ ਕਹਿੰਦੇ ਨੇ ਵੀ ਗੀਰਾ ਜੀ, ਇਹ ਕੰਮ ਨਹੀਂ ਹੋ ਸਕਦਾ, ਜਾਂ ਹੋ ਜਾਊਗਾ, ਫਿਕਰ ਨਾ ਕਰ। ਦੋ ਪਾਰਟੀ ਦਾ ਰੌਲਾ ਗਾ, ਐ ਨਹੀਂ ਇੱਕ ਪਾਰਟੀ ਦੀ ਗੱਲ ਸੁਣ ਕੇ ਨਾ ਦੇਖਿਆ ਵੀ ਦੂਜੀ ਪਾਰਟੀ ਨੂੰ ਬੁਲਾਓ ਤਾਂ ਮੈਂ ਤੁਹਾਡਾ ਆਪਸ 'ਚ ਜੋ ਵੀ ਹੋਊਗਾ ਕਰਾਓ। ਇਹ ਮਤਲਬ ਬਹੁਤ ਇਹਨਾਂ ਦਾ ਵੱਡਾ ਪਣਾ ਜਿਹੜਾ ਉਹ ਕੰਮ ਕਰਦੇ ਨੇ।
ਜਦੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਤੇ ਉਹਦੇ ਨਾਲ ਬਲ ਹੈ ਜਿਹੜਾ ਉਹ ਮਿਲਦਾ ਹੈ। ਔਰ ਜਿੰਨਾ ਅੰਕਲ ਦਾ ਐਕਸਪੀਰੀਅੰਸ ਹੈ ਡਿਵੈਲਪਮੈਂਟ ਦੇ ਕੰਮਾਂ ਦੇ ਲਈ, ਸ਼ਹਿਰ ਦੇ ਕੰਮਾਂ ਦੇ ਲਈ, ਮੈਂ ਸਮਝਦਾ ਕਿ ਉਹਦੇ ਨਾਲ ਮੈਨੂੰ ਵੀ ਬਹੁਤ ਸਹਾਈ ਹੋਣਗੇ, ਕਿਉਂਕਿ ਡਿਵੈਲਪਮੈਂਟ ਦਾ ਜਿੰਨਾ ਐਕਸਪੀਰੀਅੰਸ ਇਹਨਾਂ ਨੂੰ ਹੈ, ਇਹਨਾਂ ਨੂੰ ਨਾਲ ਲੈ ਕੇ ਅੱਗੇ ਲਗਾ ਕੇ ਚੱਲਾਂਗੇ ਤਾਂ ਕਿ ਸ਼ਹਿਰ ਦੇ ਜਿਹੜੇ ਬਾਕੀ ਰਹਿੰਦੇ ਕੰਮ ਨੇ ਉਹ ਵੀ ਕਰ ਸਕੀਏ। ਸੋ ਸਾਰੇ ਨਾਗਰਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਕਿ ਉਹਨਾਂ ਨੇ ਅੱਜ ਮੈਨੂੰ ਇੰਨਾ ਵੱਡਾ ਮਾਣ ਬਖਸ਼ਿਆ।
ਗੀਰਾ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਹੋ?
ਅੱਜ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਮੈਂ ਸਭ ਤੋਂ ਪਹਿਲਾਂ ਤਾਂ ਅਮਨ ਜੀ ਦਾ, ਜੋ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਤੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਮੈਨੂੰ ਛੋਟੇ ਜਿਹੇ ਬੰਦੇ ਨੂੰ ਇੱਥੇ ਆਪਣੀ ਪਾਰਟੀ ਵਿੱਚ ਰਲਾ ਕੇ ਬਹੁਤ ਬੜਾ ਸਾਡੀ ਫੈਮਿਲੀ ਨੂੰ ਮਾਣ ਬਖਸ਼ਿਆ ਹੈਗਾ। ਤੇ ਮੈਂ ਮੰਤਰੀ ਨੂੰ ਯਕੀਨ ਦਿਵਾਨਾ ਗਾ ਵੀ ਇਹ ਜਿਹੜਾ ਮੇਰਾ ਸਾਰਾ ਬੈਠੇ ਨੇ ਜੀ, ਸਾਰਾ ਮੇਰਾ ਪਰਿਵਾਰ ਹੈ ਤੁਹਾਡੇ ਨਾਲ।